ਬਸ ਚੰਦ
ਉਹਦੇ ਕੋਲੇ ਕੋਈ ਅਹੁਦਾ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ, ਉਹਨੂੰ ਤਾਂ ਐਂ ਲੱਗਦਾ ਵੀ ਖਾਲੀ ਭੌਂਕਣ ਨਾਲ ਜਿਹੜਾ ਹੈਗਾ ਵੀ ਤਰੱਕੀ ਮਿਲ ਜਾਂਦੀ ਹੈ।
ਕੰਮਾਂ ਦੇ ਲਈ ਅਹੁਦਿਆਂ ਦੀ ਲੋੜ ਨਹੀਂ ਹੈਗੀ। ਹਾਂ, ਤੁਹਾਡੇ ਨਾਲ ਵਿਧਾਇਕ ਸਾਹਿਬ, ਤੁਹਾਡੇ ਨਾਲ ਇਹ ਵੀ ਵਾਅਦਾ ਰਿਹਾ, ਆਉਣ ਵਾਲੇ ਸਮੇਂ ਦੇ ਵਿੱਚ ਮੈਂ ਪਰਮਾਤਮਾ ਨੂੰ ਬੇਨਤੀ ਕਰੂੰਗਾ, ਜਿਹੜੇ ਤੁਹਾਡੇ ਬੋਲ ਕੱਲ ਰਹੇ ਹੈ, ਸ਼ਾਇਦ ਉੱਤੇ ਤੱਕ ਪਹੁੰਚਣ ਤੇ ਜਿਹੜਾ ਮੈਨੂੰ ਅਹੁਦਾ ਥੋੜੀ ਦੇਰ ਬਾਅਦ ਮਿਲਣਾ ਸੀ, ਹੋ ਸਕਦਾ ਜਲਦੀ ਮਿਲ ਜੇ।
ਉਹ ਯਾਰ ਕਿਹੜਾ ਸਾਡੀ ਪਾਰਟੀ ਦਾ ਨੇਤਾ, ਉਹ ਐਵੇਂ ਫੋਟੋ ਲਾਉਣ ਨਾਲ ਕੇਜਰੀਵਾਲ ਸਾਹਿਬ ਦੀ ਜਾਂ ਭਗਵੰਤ ਸਿੰਘ ਮਾਨ ਦੀ, ਮੁੱਖ ਮੰਤਰੀ ਸਾਹਿਬ ਦੀ ਫੋਟੋ ਲਾਉਣ ਨਾਲ ਕੋਈ ਪਾਰਟੀ ਦਾ ਨੇਤਾ ਬਣੂਗਾ?
ਜਿਸ ਦਿਨ ਮੈਂ ਜੁਆਇਨ ਕੀਤਾ ਨਾ ਜੀ, ਪੂਰਾ 1 ਘੰਟਾ ਅਸੀਂ ਉੱਥੇ ਬੈਠੇ। ਪ੍ਰੋਪਰ ਮਾਨ ਸਾਹਿਬ ਨੇ ਉੱਥੇ 25 ਬੰਦਿਆਂ ਦੇ ਅੱਗੇ ਪ੍ਰੋਪਰ ਮੈਨੂੰ ਹੌਸਲਾ ਦਿੱਤਾ ਵੀ ਅਰਸ਼, ਕੋਈ ਵੀ ਤੁਹਾਡੇ ਹਲਕੇ ਦੇ ਵਿੱਚ ਗਲਤ ਹੁੰਦਾ ਹੈ ਤੇ ਤੁਸੀਂ ਮੇਰੇ ਕੋਲ ਲੈ ਕੇ ਆਇਆ ਜੇ, ਜਾਂ ਜੋ ਵੀ ਤੁਸੀਂ ਡਿਵੈਲਪਮੈਂਟ ਕਰਾਉਣਾ ਚਾਹੁੰਦੇ ਹੋ ਉਹ ਮੈਂ ਕਰਕੇ ਦੇਵਾਂਗਾ।
ਲੋਕਾਂ ਨੂੰ ਜੇ ਲੋਕਾਂ ਦੇ ਲੀਡਰ ਬਣਨਾ ਤਾਂ ਲੋਕਾਂ ਲਈ ਕੁਝ ਕਰੋ। ਉਹੀ ਬੰਦਾ ਜਿਹੜਾ ਲੀਡਰ ਬਣ ਸਕਦਾ ਜਿਹੜਾ ਲੋਕਾਂ ਲਈ ਕੁਝ ਕਰਦਾ।
100 ਤੋਂ ਉੱਤੇ ਮੁੱਦੇ ਕੱਲੇ Faridkot ਵਿਧਾਨ ਸਭਾ ਹਲਕੇ ਦੇ ਜੋ ਮੈਂ ਸੀਐਮ ਸਾਹਿਬ ਦੇ ਧਿਆਨ ਚ ਲਿਆਂਦੇ ਆ, ਕਿ ਤੁਹਾਨੂੰ ਪਤਾ ਹੈ ਉਹਨਾਂ ਚ ਮੈਕਸੀਮਮ 80% ਤੋਂ ਉੱਤੇ ਮੁੱਦਿਆਂ ਤੇ ਕਾਰਵਾਈ ਚੱਲ ਰਹੀ ਹੈ, 80% ਤੋਂ ਉੱਤੇ, ਤੇ ਕਈਆਂ ਤੇ ਤਾਂ ਪਰਚਿਆਂ ਦੀ ਕਾਰਵਾਈ ਵੀ ਹੋ ਗਈ ਹੈ। ਤੇ ਜਿਹੜਾ ਹੁਣ ਤੁਸੀਂ ਕੱਲ ਜਿਸ ਮੁੱਦੇ ਲਈ ਗਏ ਹੋ, ਉਹ ਵੀ ਮੇਰਾ ਹੀ ਸੀਐਮ ਸਾਹਿਬ ਨੂੰ ਚੱਕਿਆ ਹੋਇਆ। ਇਹ ਮੁੱਦਾ ਹੀ ਚੱਕਣਾ ਕਹਿੰਦੇ ਆ ਜਨਾਬ।
ਸਾਨੂੰ ਇਹ ਸੀ ਵੀ ਸ਼ਾਇਦ ਕੋਈ ਟਿਕ ਜਾਣਗੇ, ਕੋਈ ਗੱਲ ਨਹੀਂ, ਸਾਡਾ ਗੋਲ ਵੱਡਾ ਹੈ। ਅਸੀਂ ਇੱਥੇ ਲੋਕਾਂ ਨਾਲ ਲੋਕਲ ਲੈਵਲ ਤੇ ਲੜਨਾ ਨਹੀਂ ਚਾਹੁੰਦੇ, ਕਿਉਂਕਿ ਅਸੀਂ ਇੰਟਰਨੈਸ਼ਨਲ ਲੈਵਲ ਦੇ ਉੱਤੇ ਸਾਡੇ ਹਸਪੀਟਲ ਨੂੰ ਲਿਜਾਣਾ ਚਾਹੁੰਦੇ ਹਾਂ।
ਮੇਰੀ ਲੜਾਈ ਤਾਂ ਲੋਕਾਂ ਦੇ ਹੱਕਾਂ ਦੇ ਲਈ, ਤੇ ਤੁਹਾਡੀ ਲੜਾਈ ਯੂਨੀਵਰਸਿਟੀ ਦੇ ਅਫਸਰਾਂ ਦੇ ਹੱਕਾਂ ਦੇ ਲਈ ਚੱਲ ਰਹੀ ਹੈ ਜਨਾਬ। ਤੇ ਜੇ ਮੈਂ ਤਾਂ ਹਾਲੀ ਸਾਹਿਬ ਇਹੀ ਕਹੂੰਗਾ, ਜੇ ਮੈਂ ਝਾੜੂ ਚੱਕਿਆ ਤੇ ਉਹ ਫੇਰੂੰਗਾ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਦੇ ਵਿਧਾਇਕ ਗੁਰਦਿੱਤ ਸਿੰਘ ਸੇਖੋਂ ਤੇ ਇੱਥੋਂ ਦੇ ਆਮ ਆਦਮੀ ਪਾਰਟੀ ਦੇ ਆਗੂ ਅਰਸ਼ ਸੱਚਰ ਦੇ ਵਿੱਚ ਪਿਛਲੇ ਕਾਫੀ ਅਰਸੇ ਤੋਂ ਚੱਲ ਰਿਹਾ ਸਿਆਸੀ ਸੁਲਗ ਰਿਹਾ ਯੁੱਧ ਸੀ ਜਿਹੜਾ, ਉਹ ਹੁਣ ਭਾਂਬੜ ਬਣਨ ਲੱਗਿਆ ਹੈ। ਤੇ ਇਸ ਦੀ ਮਿਸਾਲ Faridkot ਵਿੱਚ ਜਿਹੜਾ ਮੈਡੀਕਲ ਦੇ ਵਿੱਚ ਧਰਨਾ ਦਿੱਤਾ ਗਿਆ ਸੀ, ਉਸ ਮੌਕੇ ਪਹੁੰਚੇ ਵਿਧਾਇਕ ਦੇ ਬਿਆਨ ਤੋਂ ਬਾਅਦ ਸਾਹਮਣੇ ਆਇਆ ਹੈ। ਉਹਨਾਂ ਨੇ ਅਰਸ਼ ਸੱਚਰ ਦੇ ਕੰਮ ਕਰਨ ਦੇ ਤਰੀਕਿਆਂ ਬਾਰੇ ਪ੍ਰਤੀਕਰਮ ਦਿੱਤਾ ਸੀ ਤੇ ਨਾਲ ਦੀ ਨਾਲ ਸੁਝਾਅ ਦਿੱਤੇ ਸੀ ਕਿ ਉਹ ਲੋਕਾਂ ਲਈ ਕੰਮ ਕਰਨ। ਤੇ ਅੱਜ ਅਰਸ਼ ਸੱਚਰ ਨੇ ਪੱਤਰਕਾਰਾਂ ਨੂੰ ਬੁਲਾ ਕੇ ਪ੍ਰੈਸ ਕਾਨਫਰੰਸ ਕੀਤੀ ਆ ਤੇ ਵਿਧਾਇਕ ਦੀ ਕੱਲੀ ਕੱਲੀ ਗੱਲ ਦਾ, ਕੱਲੇ ਕੱਲੇ ਪ੍ਰਤੀਕਰਮ ਦਾ ਜਵਾਬ ਵੀ ਦਿੱਤਾ ਹੈ। ਆਓ ਸੁਣ ਲਓ ਤੁਸੀਂ ਵੀ।
ਸਾਡੇ ਮਾਨਯੋਗ ਵਿਧਾਇਕ ਹੈ, ਮੈਂ ਸਮਝਦਾ ਵੀ ਉਹਨਾਂ ਨੂੰ ਆਪਦੀ ਸ਼ਬਦਾਵਲੀ ਤੇ ਥੋੜਾ ਜਿਹਾ ਕੰਟਰੋਲ ਚਾਹੀਦਾ। ਜੇ ਉਹ ਸੀਐਮ ਸਾਹਿਬ ਨੂੰ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਹੀ ਕੁਝ ਨਹੀਂ ਸਮਝਦੇ, ਜਿਨ੍ਹਾਂ ਨੇ ਬਕਾਇਦਾ ਇੱਕ ਪ੍ਰੋਪਰ ਸਿਸਟਮ ਦੇ ਨਾਲ ਮੇਰੀ ਜੁਆਇਨਿੰਗ ਜਿਹੜੀ ਆਮ ਆਦਮੀ ਪਾਰਟੀ 'ਚ ਕਰਾਈ, ਮੈਨੂੰ ਪੂਰਾ ਜਿਸ ਦਿਨ ਮੈਂ ਜੁਆਇਨ ਕੀਤਾ ਨਾ ਜੀ, ਪੂਰਾ 1 ਘੰਟਾ ਅਸੀਂ ਉੱਥੇ ਬੈਠੇ। ਪ੍ਰੋਪਰ ਮਾਨ ਸਾਹਿਬ ਨੇ ਉੱਥੇ 25 ਬੰਦਿਆਂ ਦੇ ਅੱਗੇ ਪ੍ਰੋਪਰ ਮੈਨੂੰ ਹੌਸਲਾ ਦਿੱਤਾ ਵੀ ਅਰਸ਼, ਕੋਈ ਵੀ ਤੁਹਾਡੇ ਹਲਕੇ ਦੇ ਵਿੱਚ ਗਲਤ ਹੁੰਦਾ ਹੈ ਤੇ ਤੁਸੀਂ ਮੇਰੇ ਕੋਲ ਲੈ ਕੇ ਆਇਆ ਜੇ, ਜਾਂ ਜੋ ਵੀ ਤੁਸੀਂ ਡਿਵੈਲਪਮੈਂਟ ਕਰਾਉਣਾ ਚਾਹੁੰਦੇ ਹੋ ਉਹ ਮੈਂ ਕਰਕੇ ਦੇਵਾਂਗਾ। ਇਹ ਜਿਹੜਾ ਕੱਲ ਮਾਨਯੋਗ ਵਿਧਾਇਕ ਸਾਹਿਬ ਜਿੱਥੇ ਗਏ ਹੈ, ਉਹ ਵੀ ਤਾਂ ਮੁੱਦਾ ਸੀਐਮ ਸਾਹਿਬ ਦੇ ਥਰੂ ਕੋਲੇ ਮੈਂ ਹੀ ਚੱਕਿਆ ਸੀ। ਇਹ ਕਿਉਂ ਭੱਜੇ ਫਿਰਦੇ ਆ? ਮਾਫ ਕਰਨਾ ਹਾਲੀ ਸਾਹਿਬ, ਮੈਂ ਤਾਂ ਪਹਿਲੀ ਵਾਰੀ ਦੇਖਿਆ ਸਰਕਾਰ ਆਪਦੀ, ਵਿਧਾਇਕ ਆਪਦਾ, ਤੇ ਵਿਧਾਇਕ ਨੂੰ ਮੇਰੇ ਅਗੇਂਸਟ ਵਿਚਾਰੇ ਨੂੰ ਧਰਨਾ ਲਵਾਉਣਾ ਪੈ ਜੇ ਵੀ ਉੱਥੇ ਮੰਗ ਪੱਤਰ ਲੈ ਲੂੰਗਾ। ਇਹ ਗੱਲਾਂ ਨਾ ਹਾਲੀ ਸਾਹਿਬ ਹਰੇਕ ਬੰਦੇ ਨੂੰ ਸ਼ਬਦਾਵਲੀ ਥੋੜੀ ਜੀ ਠੀਕ ਵਰਤਣੀ ਚਾਹੀਦੀ ਹੈ। ਜੇ ਬੇਸਿਕਲੀ ਇਹ ਸਮਝਦੇ ਆ, ਇਹ ਵਾਰ-ਵਾਰ ਆਪਦੇ ਆਪ ਨੂੰ ਇਹ ਕਿਉਂ ਦੱਸਦੇ ਆ ਵੀ ਮੈਂ ਐਮਐਲਏ ਆ? ਤੇ ਐਮਐਲਏ ਤੁਹਾਨੂੰ ਲੋਕਾਂ ਨੇ ਬਣਾਇਆ ਜਨਾਬ। ਮੇਰੀ ਲੜਾਈ ਤਾਂ ਲੋਕਾਂ ਦੇ ਹੱਕਾਂ ਦੇ ਲਈ, ਤੇ ਤੁਸੀਂ ਤੁਹਾਡੀ ਲੜਾਈ ਯੂਨੀਵਰਸਿਟੀ ਦੇ ਅਫਸਰਾਂ ਦੇ ਹੱਕਾਂ ਦੇ ਲਈ ਚੱਲ ਰਹੀ ਹੈ ਜਨਾਬ। ਜਿਹੜੀ ਤੁਸੀਂ ਕੱਲ ਗੱਲ ਕਰਦੇ ਹੋ ਵੀ ਆਸਟ੍ਰੇਲੀਆ ਦੇ ਮਰੀਜ਼ ਇੱਥੇ ਆ ਕੇ ਦਵਾਈਆਂ ਲਿਆ ਕਰਨਗੇ, ਮੇਰੀ ਹੱਥ ਜੋੜ ਕੇ ਬੇਨਤੀ ਹੈ, ਸਾਡੇ ਪੰਜਾਬ ਦੇ ਮਰੀਜ਼ ਹੀ ਸਹੀ ਕਰ ਲਈਏ। ਮੇਰੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਜਿਹੜੇ ਆਪਣੇ ਪੰਜਾਬ ਦੇ ਵਾਸੀ ਹੈ, ਜਿਹੜੇ ਵਿਚਾਰੇ ਮੈਂ ਸਮਝਦਾ ਪੰਜਾਬ ਤੋਂ ਪਹਿਲਾਂ ਜੇ Faridkot ਦੇ ਜਿਹੜੇ ਵਸਨੀਕ ਹੈ, ਕੱਲ ਹਾਲੀ ਸਾਹਿਬ ਜਿਹੜੀ ਤੁਸੀਂ ਪੋਸਟ ਪਾਈ ਨਾ, ਉਹਦੇ ਤੇ 100 ਤੋਂ ਉੱਤੇ ਬੰਦੇ ਨੇ ਕਮੈਂਟ ਕੀਤਾ। ਉਹ ਮਾਂ ਦੇ ਪੁੱਤੋ, ਇੱਕ ਹੀ ਬੰਦਾ ਤੁਹਾਡੇ ਹੱਕ 'ਚ ਭੁਗਤ ਜੇ, ਭਿਉਂ ਭਿਉਂ ਕੇ ਉਹਨਾਂ ਨੇ ਤੁਹਾਡੇ ਛਿੱਤਰ ਮਾਰੇ। ਤੇ ਜੇ ਮੈਂ ਤਾਂ ਹਾਲੀ ਸਾਹਿਬ ਇਹੀ ਕਹੂੰਗਾ, ਜੇ ਮੈਂ ਝਾੜੂ ਚੱਕਿਆ ਤੇ ਉਹ ਫੇਰੂੰਗਾ, ਭਾਵੇਂ ਕੋਈ ਹੋਵੇ।
ਉਹ ਕਹਿੰਦੇ ਅਹੁਦਾ ਹੀ ਹੈ ਨਹੀਂ ਤੁਹਾਡੇ ਕੋਲੇ ਕੋਈ।
ਅਹੁਦਿਆਂ ਦੇ ਨਾਲ ਹੀ ਸਾਰਾ ਕੁਝ ਹੁੰਦਾ ਹਾਲੀ ਸਾਹਿਬ। ਮੈਂ ਇੱਕ ਆਪਦੇ ਸਾਰੇ ਭੈਣਾਂ ਭਰਾਵਾਂ ਨੂੰ ਪੁੱਛਣਾ ਚਾਹੂੰਗਾ, ਸਾਡੇ Faridkot ਵਿਧਾਨ ਸਭਾ ਹਲਕੇ ਦੇ ਵਿੱਚ ਲਗਭਗ 1,70,000 ਬੰਦਾ ਹੈ, 1,70,000 ਬੰਦਾ। ਤੇ ਮੈਂ ਹਰ ਇੱਕ ਉਸ ਚਲੋ ਵਿਧਾਇਕ ਸਾਹਿਬ ਨੂੰ ਵੀ ਪੁੱਛਣਾ ਚਾਹੂੰਗਾ, ਹੋ ਸਕਦਾ ਉੱਥੇ ਤੁਹਾਡੀ ਪਹੁੰਚ ਨਾ ਹੋਵੇ ਵਿਧਾਇਕ ਸਾਹਿਬ, ਜਿੱਥੇ ਮੇਰਾ ਹੱਥ ਅੜਦਾ ਹੋਵੇ।
ਇੱਕ ਮੁੱਦਾ ਉਹਨਾਂ ਨੇ ਹੋਰ ਉਠਾਇਆ ਸੀ ਕਿ ਲੋਕਾਂ ਦੇ ਲਈ ਕੰਮ ਕਰਨਾ ਚਾਹੀਦਾ।
ਹਾਲੀ ਸਾਹਿਬ, ਮੈਂ ਬੇਨਤੀ ਕਰਨਾ ਚਾਹੂੰਗਾ, ਕੰਮਾਂ ਦੇ ਲਈ ਅਹੁਦਿਆਂ ਦੀ ਲੋੜ ਨਹੀਂ ਹੈਗੀ। ਹਾਂ, ਤੁਹਾਡੇ ਨਾਲ ਵਿਧਾਇਕ ਸਾਹਿਬ, ਤੁਹਾਡੇ ਨਾਲ ਇਹ ਵੀ ਵਾਅਦਾ ਰਿਹਾ, ਆਉਣ ਵਾਲੇ ਸਮੇਂ ਦੇ ਵਿੱਚ ਮੈਂ ਪਰਮਾਤਮਾ ਨੂੰ ਬੇਨਤੀ ਕਰੂੰਗਾ, ਜਿਹੜੇ ਤੁਹਾਡੇ ਬੋਲ ਕੱਲ ਰਹੇ ਹੈ ਸ਼ਾਇਦ ਉੱਤੇ ਤੱਕ ਪਹੁੰਚਣ ਤੇ ਜਿਹੜਾ ਮੈਨੂੰ ਅਹੁਦਾ ਥੋੜੀ ਦੇਰ ਬਾਅਦ ਮਿਲਣਾ ਸੀ, ਹੋ ਸਕਦਾ ਜਲਦੀ ਮਿਲ ਜੇ। ਤੁਹਾਡਾ ਕੱਲ ਲਈ ਉਸ ਗੱਲ ਲਈ ਧੰਨਵਾਦ। ਤੇ ਜਿਹੜਾ ਲੋਕਾਂ ਲਈ ਕੰਮ ਕਰਨ ਦੀ ਗੱਲ ਤੁਸੀਂ ਕਰਦੇ ਹੋ ਜਨਾਬ, ਪਿਛਲੇ ਸਮੇਂ ਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੂੰਗਾ, 6500 ਤੋਂ ਵੱਧ ਲੋਕਾਂ ਦੇ ਆਯੁਸ਼ਮਾਨ ਬੀਮਾ ਕਾਰਡ ਮੈਂ ਬਣਵਾਏ ਹੈ, ਘਰ ਘਰੇ ਜਾ ਕੇ ਬਣਵਾਏ ਹੈ, ਪਿੰਡਾਂ ਦੇ ਵਿੱਚ ਕੈਂਪ ਲਾਏ ਹੈ, ਹਰ ਇੱਕ ਬੰਦੇ ਦਾ ਪਿੰਡਾਂ ਦੇ ਵਿੱਚ ਜਾ ਕੇ ਪੈਨਸ਼ਨ ਦਾ ਫਾਰਮ ਭਰ ਕੇ ਹਰ ਇੱਕ ਬੰਦੇ ਦਾ, ਬਜ਼ੁਰਗ ਦੀ ਬਿਨਾਂ ਖੱਜਲ ਖਰਾਬੀ ਤੋਂ ਪੈਨਸ਼ਨਾਂ ਲਵਾਈਆਂ। ਤੇ ਜਨਾਬ ਜਿਹੜਾ ਪੀਐਮ ਕਿਸਾਨ ਯੋਜਨਾ ਹੈ, ਕਈ ਸਾਡੇ ਕਿਸਾਨ ਭਰਾਵਾਂ ਦਾ ਜਿਨ੍ਹਾਂ ਦਾ KYC ਦਾ ਕੰਮ ਨਹੀਂ ਹੋਇਆ ਸੀ, ਉਹ ਅਸੀਂ ਪਿੰਡ-ਪਿੰਡ ਜਾ ਕੇ ਕਰ ਰਹੇ ਹਾਂ।
ਤੁਸੀਂ ਵੀ ਆਪਦੇ ਬਾਰੇ ਜ਼ਰੂਰ ਚਾਨਣਾ Faridkot ਨੂੰ ਪਾ ਦਿਆ ਜੇ ਵੀ ਪਿਛਲੇ 3.5 ਸਾਲ 'ਚ ਤੁਸੀਂ ਕੀ ਕੀ ਚੰਗੇ ਕੰਮ ਕੀਤੇ ਆ। ਮਾੜੇ ਤਾਂ ਪਤਾ ਹੀ ਹੈ ਲੋਕਾਂ ਨੂੰ। 100 ਤੋਂ ਉੱਤੇ ਮੁੱਦੇ ਕੱਲੇ Faridkot ਵਿਧਾਨ ਸਭਾ ਹਲਕੇ ਦੇ ਜੋ ਮੈਂ ਸੀਐਮ ਸਾਹਿਬ ਦੇ ਧਿਆਨ 'ਚ ਲਿਆਂਦੇ ਆ, ਕਿ ਤੁਹਾਨੂੰ ਪਤਾ ਹੈ ਉਹਨਾਂ 'ਚ ਮੈਕਸੀਮਮ 80% ਤੋਂ ਉੱਤੇ ਮੁੱਦਿਆਂ ਤੇ ਕਾਰਵਾਈ ਚੱਲ ਰਹੀ ਹੈ, 80% ਤੋਂ ਉੱਤੇ, ਤੇ ਕਈਆਂ ਤੇ ਤਾਂ ਪਰਚਿਆਂ ਦੀ ਕਾਰਵਾਈ ਵੀ ਹੋ ਗਈ ਹੈ। ਤੇ ਜਿਹੜਾ ਹੁਣ ਤੁਸੀਂ ਕੱਲ ਜਿਸ ਮੁੱਦੇ ਲਈ ਗਏ ਹੋ, ਉਹ ਵੀ ਮੇਰਾ ਹੀ ਸੀਐਮ ਸਾਹਿਬ ਨੂੰ ਚੱਕਿਆ ਹੋਇਆ। ਇਹ ਮੁੱਦਾ ਹੀ ਚੱਕਣਾ ਕਹਿੰਦੇ ਆ ਜਨਾਬ।
ਉਹਦੇ ਕੋਲੇ ਕੋਈ ਅਹੁਦਾ ਨਹੀਂ, ਕੋਈ ਲੈਣਾ ਨਹੀਂ ਦੇਣਾ।